ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਕਈ ਭੈਣਾਂ ਦੇ ਆਪਾਂ ਨੂੰ ਕਮੈਂਟ ਆ ਰਹੇ ਸੀ ਵੀ ਤੁਸੀਂ ਕਿਚਨ ਟੂਰ ਕਰਵਾਓ ਤੇ ਵੀ ਤੁਹਾਡੀਆਂ ਕਿਚਨਾਂ ਵੀ ਸਾਨੂੰ ਜਿਵੇਂ ਡਬਲ ਜੀਆਂ ਨੇ, ਵੀ ਸਾਨੂੰ ਦਿਖਾਓ ਵੀ ਇਹ ਕਿਸ ਤਰ੍ਹਾਂ ਦੀਆਂ ਨੇ। ਤੇ ਚਲੋ ਅੱਜ ਆਪਾਂ ਭੈਣਾਂ ਦੀ ਫਰਮਾਇਸ਼ ਪੂਰੀ ਕਰਦੇ ਆਂ ਤੇ ਆਪਾਂ ਕਿਚਨ ਟੂਰ ਕਰਵਾਉਨੇ ਆ। ਤੇ ਆਜੋ ਜੀ, ਪਹਿਲਾਂ ਆਪਾਂ ਜਿੱਥੇ ਸਬਜ਼ੀ ਹਨਾ ਖਾਣਾ ਬਣਾਉਨੇ ਆਪਾਂ, ਸਬਜ਼ੀ ਰੋਟੀ, ਤੇ ਉਹ ਆਪਾਂ ਦਿਖਾਉਨੇ ਆ ਤੁਹਾਨੂੰ। ਵੈਸੇ ਇਹ ਤੁਹਾਨੂੰ ਵੀਡੀਓ ਦੇ ਵਿੱਚ ਰੋਜ਼ ਦਿਖਾਉਂਦੀ ਆ ਅਸੀਂ, ਤੇ ਫਿਰ ਵੀ ਆਪਾਂ ਚੰਗੀ ਤਰ੍ਹਾਂ ਦਿਖਾ ਦਿੰਨੇ ਆ ਅੱਜ ਇੱਕ ਵਾਰ। ਲਓ ਜੀ, ਆਪਾਂ ਇਧਰੋਂ ਸਟਾਰਟ ਕਰਦੇ ਆ। ਇੱਧਰ ਆਪਣਾ ਚੁੱਲ੍ਹਾ ਚੌਂਕਾ ਬਣਿਆ ਹੋਇਆ ਜੀ, ਚੁੱਲ੍ਹਾ ਤੇ ਹਾਰਾ ਹਨਾ ਨਾਲ ਬਣਿਆ ਹੋਇਆ ਅੰਦਰ ਵੜਦੇ ਸਾਰ ਹੀ। ਤੇ ਇੱਧਰ ਆਪਾਂ ਬਸ ਬੱਠਲ ਰੱਖ ਦਿੰਨੇ ਆ ਹਨਾ, ਜਿਹੜੇ ਭਾਂਡੇ ਧੋ ਕੇ ਤੇ ਇੱਥੇ ਸਾਈਡ ਤੇ ਰੱਖ ਦਿੰਨੇ ਹੁੰਨੇ ਆ। ਤੇ ਲਓ ਜੀ, ਇੱਧਰ ਆਪਾਂ ਇਲੈਕਟ੍ਰੋਨਿਕ ਚੁੱਲ੍ਹਾ ਜਿਹੜਾ ਉਹ ਇੱਥੇ ਸਾਈਡ ਤੇ ਰੱਖਿਆ ਹੋਇਆ ਤੇ ਉੱਥੇ ਆਪਣੇ ਸਿੰਕ ਵਗੈਰਾ ਨੇ ਹਨਾ, ਤੇ ਭਾਂਡੇ ਵਾਲੀ ਟੋਕਰੀ ਰੱਖ ਲੈਂਦੇ ਆਪਾਂ। ਜਦੋਂ ਭਾਂਡੇ ਨੁੱਚੜ ਜਾਂਦੇ ਨੇ ਤਾਂ ਆਪਾਂ ਉੱਪਰ ਰੈਕ ਦੇ ਵਿੱਚ ਲਾ ਦਿੰਨੇ ਆ। ਤੇ ਇੱਥੇ ਆਪਾਂ ਰੱਖਿਆ ਹੋਇਆ ਆਪਣਾ ਗੈਸ ਤੇ ਸਿਲੰਡਰ, ਗੈਸ ਵਾਲਾ ਮਤਲਬ ਸਿਲੰਡਰ ਵਾਲਾ ਚੁੱਲ੍ਹਾ ਰੱਖਿਆ। ਤੇ ਇੱਥੇ ਆਪਾਂ ਹਰ ਰੋਜ਼ ਖਾਣਾ ਵਗੈਰਾ ਬਣਾਉਨੇ ਆਂਗੇ। ਤੇ ਇੱਥੇ ਰੱਖਿਆ ਜੀ ਆਪਾਂ ਨੂਣ ਮਿਰਚ ਵਾਲੀ, ਜਿਹੜੀ ਆਪਾਂ ਨੂਣਦਾਨੀ ਕਹਿ ਦਿੰਨੇ ਆ, ਤੇ ਉਹ ਵਾਲੀ ਰੱਖੀ ਹੋਈ ਆ। ਇਹ ਮੈਂ ਥੋੜਾ ਥੋੜਾ ਸਮਾਨ ਇੱਥੇ ਹੀ ਰੱਖਿਆ ਹੋਇਆ, ਬਾਕੀ ਸਮਾਨ ਆਪਣਾ ਅੰਦਰਲੀ ਕਿਚਨ ਦੇ ਵਿੱਚ ਹੈ। ਤੇ ਇਹਦੇ ਵਿੱਚ ਆਪਾਂ ਖੰਡ ਤੇ ਸ਼ੱਕਰ ਮਿਲਾ ਕੇ ਰੱਖਦੇ ਹੁੰਨੇ ਆ। ਇਹ ਅੱਜ ਖਤਮ ਹੋਈ ਪਈ ਹੈ, ਇਹਨੂੰ ਦੁਬਾਰਾ ਭਰਾਂਗੇ। ਤੇ ਚਾਹ ਵਾਲਾ ਡੱਬਾ ਹਨਾ, ਸੁੱਕੀ ਚਾਹ ਪਾਈ ਹੋਈ ਹੈ ਇਹਦੇ ਵਿੱਚ, ਪੱਤੀ ਚਾਹ ਵੀ ਕਹਿ ਦਿੰਦੇ ਨੇ, ਪੱਤੀ ਵੀ ਕਹਿ ਦਿੰਦੇ ਨੇ, ਅਸੀਂ ਤਾਂ ਪੱਤੀ ਕਹਿ ਦਿੰਦੇ ਆ। ਤੇ ਇੱਥੇ ਆਪਣਾ ਲੂਣ ਰੱਖਿਆ ਜੀ, ਕਾਲਾ ਲੂਣ ਤੇ ਇਲਾਇਚੀਆਂ ਵਾਲੀ ਡੱਬੀ ਰੱਖੀ ਹੈ। ਤੇ ਇੱਧਰ ਆਪਾਂ ਸਰੋਂ ਦਾ ਤੇਲ ਇਹ ਬੋਤਲ 'ਚ ਪਾ ਕੇ ਰੱਖਿਆ ਹੋਇਆ। ਤੇ ਆਪਾਂ ਛੋਟੀ ਜਿਹੀ ਇਹ ਡੱਬੀ ਰੱਖੀ ਆ ਕੋਲੇ, ਤੇ ਇਹਦੇ ਵਿੱਚ ਆਪਾਂ ਪਾਉਨੇ ਆ ਦੇਸੀ ਘੀ। ਬਸ ਥੋੜ੍ਹੀਆਂ ਜਿਹੀਆਂ ਇੱਥੇ ਕੜਛੀਆਂ ਵਗੈਰਾ ਹਨਾ, ਜਿਨ੍ਹਾਂ ਦੀ ਆਪਾਂ ਨੂੰ ਜ਼ਿਆਦਾ ਜ਼ਰੂਰਤ ਰਹਿੰਦੀ ਆ, ਉਹ ਆਪਾਂ ਇੱਥੇ ਟੰਗ ਕੇ ਰੱਖਦੇ ਆ। ਤੇ ਚਕਲਾ ਵੇਲਣਾ ਹੋ ਗਿਆ, ਚਿਮਟੇ ਵਗੈਰਾ ਹਨਾ, ਉਹ ਸਾਰੇ ਆਪਣੇ ਉੱਪਰਲੇ ਰੈਕ 'ਚ ਲੱਗੇ ਹੋਏ ਆ। ਤੇ ਇੱਧਰ ਆਪਾਂ ਜਿਹੜੇ ਵਿਮ ਵਗੈਰਾ ਹੁੰਦੇ ਆ, ਉਹ ਸਾਰੇ ਇੱਥੇ ਸਾਈਡ ਤੇ ਰੱਖ ਦਿੰਨੇ ਆ। ਤੇ ਸਿੰਪਲ ਜਿਹੀ ਕਿਚਨ ਹੈ ਜੀ ਆਪਣੀ, ਕੋਈ ਆਪਾਂ ਲੱਕੜ ਦਾ ਕੰਮ ਨਹੀਂ ਕਰਵਾਇਆ ਹੋਇਆ ਹਜੇ ਦੋਨੇ ਕਿਚਨਾਂ ਦੇ ਵਿੱਚ। ਤੇ ਨੀਚੇ ਆਪਾਂ ਆਟੇ ਵਾਲੀ ਢੋਲੀ ਰੱਖ ਦਿੰਨੇ ਆ, ਪਿਆਜ਼ ਵਗੈਰਾ ਹਨਾ ਇੱਧਰ ਰੱਖ ਦਿੰਨੇ ਆ। ਆਜੋ ਜੀ, ਇੰਨਾ ਕੁ ਸਮਾਨ ਆਪਣਾ ਇੱਧਰਲੀ ਕਿਚਨ ਦੇ ਵਿੱਚ ਹੈ। ਵੈਸੇ ਮੈਂ ਡੇਲੀ ਤੁਹਾਨੂੰ ਦਿਖਾਉਂਦੀ ਰਹਿੰਦੀ ਆ। ਮਤਲਬ ਅੰਦਰ ਵੜਨ ਸਾਰ ਜੀ ਇੱਧਰਲੀ ਸਾਈਡ ਆਪਣੇ ਆਰਓ ਲੱਗਿਆ ਹੋਇਆ, ਜੋ ਕਿ ਆਪਾਂ ਹੁਣ ਚੇਂਜ ਕਰਨਾਗਾ, ਹਜੇ ਇਹਦਾ ਕੰਮ ਰਹਿੰਦਾਗਾ ਥੋੜਾ। ਤੇ ਇੱਧਰ ਵੀ ਆਪਾਂ ਕੜਛੀਆਂ ਵਗੈਰਾ ਨੇ ਜਿਹੜੀਆਂ ਆਪਾਂ ਨੂੰ ਡੇਲੀ ਯੂਜ਼ ਨਹੀਂ ਹੁੰਦੀਆਂ, ਉਹਨਾਂ ਨੂੰ ਆਪਾਂ ਇੱਥੇ ਹੈਂਗ ਕਰਿਆ ਹੋਇਆਗਾ ਤੇ ਕਰਦਾਂ ਵਗੈਰਾ ਉੱਪਰ ਲਗਾ ਦਿੱਤੀਆਂ ਨੇ ਮੈਂ। ਤੇ ਇੱਥੇ ਆਪਾਂ ਲੰਚ ਬਾਕਸ ਵਗੈਰਾ ਬੱਚਿਆਂ ਦੇ ਰੱਖ ਦਿੰਨੇ ਆ ਹਨਾ। ਇੱਕ ਬੱਚਾ ਹਜੇ ਸਕੂਲ ਗਿਆ ਹੋਇਆ, ਉਹਦਾ ਲੰਚ ਬਾਕਸ ਇੱਥੇ ਰਹਿੰਦਾਗਾ। ਤੇ ਇੱਧਰ ਆਪਾਂ ਇਹ ਲੂਣ ਮਿਰਚ ਵਾਲੇ ਛੋਟੀਆਂ ਡੱਬੀਆਂ ਰੱਖੀਆਂ ਨੇ, ਆਪਣੇ ਜਿਹੜਾ ਆਪਣਾ ਕਲਰ ਵਾਲੀ ਰੈੱਡ ਮਿਰਚ ਕਹਿ ਦਿੰਦੇ ਨੇ, ਜ਼ਿਆਦਾ ਕੌੜੀ ਨਹੀਂ ਹੁੰਦੀ, ਉਹ ਵਾਲੀ ਹੈ। ਤੇ ਚਿੱਲੀ ਫਲੇਕਸ ਰੱਖਿਆ ਮੇਰਾ ਪਿੱਛੇ। ਤੇ ਇਧਰ ਗੁੜ ਰੱਖਿਆ ਹੋਇਆ ਥੋੜਾ ਜਿਹਾ ਬਾਹਰ, ਮਤਲਬ ਰੱਖ ਲੈਂਦੇ ਆਪਾਂ ਥੋੜੀ ਥੋੜੀਆਂ ਚੀਜ਼ਾਂ। ਤੇ ਬਾਕੀ ਆਪਣੀ ਜਿਹੜੀ ਇਹ ਸਟੀਲ ਦੀ ਢੋਲੀ ਆ ਨਾ, ਇਹਦੇ ਵਿੱਚ ਆਪਾਂ ਸਾਰਾ ਸੌਦਾ ਰੱਖ ਲੈਂਦੇ ਹੁੰਨੇ ਆ। ਤੇ ਆਹ ਬੱਚਿਆਂ ਦੇ ਫਰਾਈਮਜ਼ ਵਗੈਰਾ ਨੇ ਹਨਾ, ਤੇ ਇਹਦੇ ਵਿੱਚ ਟੌਫੀਆਂ ਪਾ ਲੈਂਦੇ ਆ। ਉੱਪਰ ਮੈਂ ਇਸ ਤਰ੍ਹਾਂ ਨਾ ਸਟਿੱਕਰ ਲਾ ਰੱਖੇ ਨੇ, ਮੈਨੂੰ ਬਸ ਇਹਦੇ ਨਾਲ ਹੀ ਵਧੀਆ ਲੱਗਦਾ। ਤੇ ਲਓ ਜੀ, ਇੱਧਰ ਆਪਣਾ ਇਹ ਰੈਕ ਬਣਾਇਆ ਸੀ ਆਪਾਂ ਜਦੋਂ ਆਪਣੇ ਮਿਸਤਰੀ ਲੱਗੇ ਹੋਏ ਸੀਗੇ, ਉਹਨਾਂ ਤੋਂ ਆਪਾਂ ਇਹ ਰੈਕ ਤਿਆਰ ਕਰਵਾਇਆ ਸੀਗਾ। ਤੇ ਇਹ ਰੈਕ ਆਪਾਂ ਤਿਆਰ ਕਰਵਾਇਆ ਸੀ ਜੀ ਲੱਕੜ ਦਾ ਇਹ। ਤੇ ਇਹਦੇ ਸਾਈਡਾਂ ਤੇ ਇਧਰਲੀ ਸਾਈਡ ਇਹ ਜਿਹੜਾ ਸਮੈਕਾ ਲੱਗਿਆ ਹੋਇਆ, ਮਤਲਬ ਕਲਰ ਨਹੀਂ ਕੀਤਾ ਇਹਨੂੰ, ਸਮੈਕਾ ਲੱਗਿਆ ਹੋਇਆ। ਤੇ ਇਹਦੇ ਵਿੱਚ ਆਪਾਂ ਨੇ ਇਹ ਦਾਲਾਂ ਜਿਹੜੀਆਂ ਵੀ ਹੁੰਦੀਆਂ ਨੇ, ਜੀਰਾ ਵਗੈਰਾ ਹਨਾ, ਬੇਸਣ, ਇਸ ਤਰ੍ਹਾਂ ਦੇ, ਮਤਲਬ ਆਹ ਹੋ ਗਿਆ, ਦੇਸੀ ਖੰਡ ਵਗੈਰਾ ਹੋ ਗਈ, ਸਾਰੀਆਂ ਦਾਲਾਂ ਵਗੈਰਾ ਨੇ ਸਾਰੀਆਂ ਹਨਾ, ਮੈਦਾ। ਤੇ ਇਧਰ ਆ ਡਰਾਈ ਫਰੂਟ ਮੇਰੇ ਰੱਖੇ ਹੋਏ ਆ ਸਾਰੇ ਛੋਟੀਆਂ ਡੱਬੀਆਂ 'ਚ ਪਾ ਕੇ। ਤੇ ਇਹ ਸਾਰੇ ਇੱਥੇ ਆਪਾਂ ਨੂੰ ਚੰਗੀ ਤਰ੍ਹਾਂ ਐਡਜਸਟ ਹੋ ਜਾਂਦੇ ਹੈਗੇ। ਤੇ ਇਹ ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਸੋਚਦੀ ਹੁੰਦੀ ਆ ਵੀ ਜਦੋਂ ਆਪਾਂ ਕਿਚਨ ਦਾ ਕੰਮ ਕਰਵਾਇਆ ਤੇ ਆਪਾਂ ਫੇਰ ਵੀ ਇਹਨੂੰ ਵੇਸਟ ਨਹੀਂ ਜਾਣ ਦਿੰਦੇ, ਮਤਲਬ ਇਹਨੂੰ ਇੱਥੇ ਹੀ ਰੱਖਾਂਗੇ ਵੀ ਇਹ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਵੀ ਜਿਹੜਾ ਉੱਪਰ ਚਲੋ ਕਿਚਨ ਦਾ ਹਨਾ, ਨੀਚੇ ਆਪਾਂ ਬਾਕਸ ਵਗੈਰਾ ਭਰਾਉਣੇ ਨੂੰ ਤਾਂ ਅਲੱਗ ਗੱਲ ਰਹਿ ਗਈ ਆ।
ਲਓ ਜੀ, ਇਹ ਆਪਾਂ ਭੈਣਾਂ ਦੀ ਫਰਮਾਇਸ਼ ਤੇ ਆਪਾਂ ਤੁਹਾਨੂੰ Kitchen tour ਕਰਵਾ ਦਿੱਤਾ ਹੈ। ਤੇ ਕਈ ਭੈਣਾਂ ਭਰਾਵਾਂ ਦਾ ਹੈ ਨਾ ਹੋਰ ਵੀ ਕਮੈਂਟ ਆਏ ਸੀ ਵੀ ਤੁਸੀਂ ਹੋਮ ਟੂਰ ਕਰਵਾਓ, ਤੇ ਜਲਦ ਹੀ ਆਪਾਂ ਤੁਹਾਡੀ ਫਰਮਾਇਸ਼ ਪੂਰੀ ਕਰਾਂਗੇ। ਹੋਮ ਟੂਰ ਵੀ ਆਪਾਂ ਜਲਦ ਲੈ ਕੇ ਆਵਾਂਗੇ ਤੇ ਅਗਲੀਆਂ ਵੀਡੀਓ ਦੇ ਨਾਲ ਤੁਸੀਂ ਬਣੇ ਰਿਹਾ ਕਰੋ।
ਤੇ ਇੱਥੇ ਰੱਖਿਆ ਹੋਇਆ ਜੀ ਆਪਾਂ ਚਮਚ ਟੰਗੇ ਹੋਏ ਆਪਣੇ, ਇਹ ਸਟੈਂਡ ਜਿਹਾ ਆਪਾਂ ਨੇ ਰੱਖਿਆ ਹੋਇਆ ਇੱਥੇ। ਤੇ ਬਾਕੀ ਜਿਹੜੇ ਚਮਚ ਆਪਾਂ ਡੇਲੀ ਯੂਜ਼ ਕਰਦੇ ਆ, ਉਹ ਆਪਾਂ ਬਾਹਰ ਰੱਖੇ ਹੋਏ ਨੇ। ਤੇ ਜਦੋਂ ਚਮਚ ਵਗੈਰਾ ਥੋਂਦੇ ਨਹੀਂ ਹੈਗੇ, ਫਿਰ ਆਪਾਂ ਇੱਥੋਂ ਲੈ ਜਾਂਦੇ ਆ। ਲਓ ਜੀ, ਇੱਧਰ ਆਪਾਂ ਰੱਖੇ ਹੋਏ ਨੇ ਅਚਾਰ ਉੱਪਰ। ਤੇ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਿਆ ਵੀ ਆਪਾਂ ਜਿਹੜਾ ਕਿਚਨ ਦਾ ਕੰਮ ਆ ਹਨਾ, ਕੋਈ ਵੀ ਕੋਈ ਕਰਵਾਇਆ ਨਹੀਂ ਹੋਇਆ ਹਜੇ ਲੱਕੜ ਦਾ। ਤੇ ਪਹਿਲੇ ਬਾਕਸ ਦੇ ਵਿੱਚ ਆਪਾਂ ਸੇਵੀਆਂ ਰੱਖਦੇ ਆਂਗੇ। ਉਹ ਐਤਕੀ ਵਾਰ ਹਨਾ ਸੇਵੀਆਂ ਵੀ ਮੈਥੋਂ ਵਟਾਈਆਂ ਨਹੀਂ ਗਈਆਂ, ਤੇ ਉਹ ਵਾਲਾ ਬਾਕਸ ਜਿਹੜਾ ਆਪਾਂ ਭਰ ਲੈਨੇ ਹੁੰਨੇ ਆ। ਤੇ ਐਤਕੀ ਇੱਧਰ ਸਾਡੇ ਘਰਾਂ ਵਣੀ ਹਨਾ ਕੋਈ ਸੇਵੀਆਂ ਵੱਟਣ ਵਾਲਾ ਨਹੀਂ ਆਇਆ, ਤਾਂ ਕਰਕੇ ਅੱਜ ਐਤਕੀ ਆਪਣੇ ਸੇਵੀਆਂ ਜਿਹੜੀਆਂ ਥੋੜੀਆਂ ਰਹਿ ਗਈਆਂ ਨੇ। ਤੇ ਇਹਦੇ ਵਿੱਚ ਪਾਇਆ ਹੋਇਆ ਜੀ ਅੰਬ ਦਾ ਅਚਾਰ, ਤੇ ਇਹਦੇ ਵਿੱਚ ਨਿੰਬੂ ਦਾ ਅਚਾਰ, ਮਿਰਚ ਦਾ ਅਚਾਰ, ਜੋ ਕਿ ਥੋੜਾ ਹੀ ਰਹਿੰਦਾ ਹਨਾ ਖਤਮ ਹੋਣ ਵਾਲਾ। ਤੇ ਇਹ ਅਚਾਰ ਆਪਣਾ ਪੁਰਾਣਾ ਹੈ ਜੀ, ਉਹ ਵਾਲਾ ਨਵਾਂ ਹੈ। ਤੇ ਇਹ ਆਪਾਂ ਛੋਟੇ ਬਾਕਸ 'ਚ ਕੱਢ ਲਿਆ ਸੀ ਜਦੋਂ ਆਪਾਂ ਉਹਦੇ ਵਿੱਚ ਪਾਇਆ ਸੀ, ਕਿਉਂਕਿ ਖੇਤ ਖੂਤ ਜਾਂਦਾ ਜਦੋਂ ਅਚਾਰ, ਤੇ ਤਾਂ ਕਰਕੇ ਹਨਾ ਕਾਫੀ ਲੱਗ ਜਾਂਦਾ ਆਪਣੇ। ਤੇ ਇੱਧਰ ਰੱਖੇ ਹੋਏ ਨੇ ਜੀ ਆਪਣੇ ਲੂਣ, ਮਿਰਚ, ਹਲਦੀ, ਤੇ ਇਹਦੇ ਵਿੱਚ ਹੈਗੇ ਅਜਮੈਣ। ਇਹ ਬਾਕਸ ਵੀ ਮੇਰੇ ਅਚਾਰ ਹੀ ਇੱਥੇ ਰੱਖੇ ਹੋਏ ਨੇ। ਇਹ ਵੈਸੇ ਉਹਨਾਂ ਨਾਲੋਂ ਥੋੜਾ ਜਿਹਾ ਚੇਂਜ ਹੈ, ਇਹ ਕੱਚ ਦੇ ਆ ਸਾਰੇ, ਸਾਰੇ ਕੰਟੇਨਰ ਹੀ ਕੱਚ ਦੇ ਆ, ਤੇ ਵਿੱਚ ਵਿੱਚ ਹਜੇ ਭਰਨ ਵਾਲੇ ਵੀ ਪਏ ਨੇ। ਤੇ ਇਹ ਮੈਂ ਇੱਥੇ ਰੱਖਦੀ ਹਾਂ ਜੀ। ਬਾਕੀ ਆਪਣੇ ਲੂਣਦਾਨੀ ਹੈ ਜਿਹੜੀ ਹਨਾ, ਉਹਦੇ ਵਿੱਚ ਆਪਾਂ ਇੱਥੋਂ ਕੱਢ ਕੇ ਪਾ ਲੈਂਦੇ ਹਾਂ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਆ। ਤੇ ਉੱਪਰ ਆਪਾਂ ਰੱਖੀਆਂ ਹੋਈਆਂ ਨੇ ਜੀ ਤਿੰਨ ਕੜਾਈਆਂ ਕਹਿ ਦਿੰਨੇ ਆ ਅਸੀਂ ਤਾਂ ਇਹਨਾਂ ਨੂੰ, ਬਾਕੀ ਤੁਸੀਂ ਦੇਖੋ ਨਾ ਵੀ ਕੀ ਕਹਿੰਦੇ ਹੋਗੇ, ਸਾਰੇ ਅਲੱਗ-ਅਲੱਗ ਬੋਲੀ ਹੈ ਜੀ ਸਾਰਿਆਂ ਦੀ ਹਨਾ ਅਲੱਗ-ਅਲੱਗ। ਤੇ ਆਪਾਂ ਇਹ ਰੱਖੇ ਹੋਏ ਨੇ ਜੀ ਤਿੰਨ ਕੜਾਈਆਂ ਇੱਥੇ, ਤੇ ਉਧਰਲੀ ਸਾਈਡ ਆਪਾਂ ਰੱਖੀ ਹੈ ਜਿਹਦੇ ਵਿੱਚ ਆਪਾਂ ਸਬਜ਼ੀ ਵਗੈਰਾ ਹਨਾ ਚੀਰ ਲੈਂਦੇ ਆ, ਉਹ ਝਾਰਨੀ ਰੱਖੀ ਆ। ਤੇ ਇਹ ਆਪਾਂ ਤੁਸਕ ਕਹਿ ਦਿੰਨੇ ਆ, ਤੇ ਇਹ ਵੀ ਆਪਾਂ ਕਈ ਵਾਰ ਯੂਜ਼ ਕਰਨਾ ਪੈਂਦਾ ਹਨਾ, ਦੁੱਧ ਵਗੈਰਾ ਗਰਮ ਕਰਦੇ ਆ, ਉਹ ਮੇਰਾ ਇੱਥੇ ਰੱਖਿਆ। ਤੇ ਇਹ ਫਿਰ ਆਪਣਾ ਚਾਹ ਵਾਲਾ ਜਿਹੜਾ ਡੱਬਾ ਕਹਿ ਦਿੰਨੇ ਆ ਆਪਾਂ, ਤੇ ਉਹ ਵਾਲਾ ਰੱਖਿਆ। ਇੱਕ ਵੱਡਾ ਹੈਗਾ ਇਹ, ਇੱਕ ਛੋਟਾ ਹੈਗਾ, ਛੋਟਾ ਆਪਾਂ ਬਾਹਰ ਰੱਖਿਆ ਹੋਇਆ। ਤੇ ਇੱਥੇ ਆਪਾਂ ਜਿਹੜਾ ਆਪਣਾ ਰੋਟੀ ਵਾਲਾ ਡੱਬਾ ਹਨਾ ਸਟੀਲ ਦਾ, ਇਹ ਵਾਲਾ ਰੱਖਿਆ ਜੀ। ਬਾਕੀ ਜਿਹੜਾ ਜ਼ਿਆਦੇ ਭਾਂਡੇ ਹੈਗੇ ਉਹ ਆਪਾਂ ਅੰਦਰ ਰੱਖੇ ਹੋਏ ਨੇ, ਵੀ ਸਾਰੇ ਭਾਂਡੇ ਆਪਾਂ ਕਿਚਨ ਦੇ ਵਿੱਚ ਨਹੀਂ ਰੱਖੇ ਹੋਏ, ਕਿਉਂਕਿ ਜਦੋਂ ਗਰਦ ਵਗੈਰਾ ਪੈਂਦੀ ਹੈ ਜ਼ਿਆਦਾ ਹਨਾ, ਫਿਰ ਉਹਨੇ ਵੀ ਸਫਾਈ ਭਾਲਦੀਆਂ ਨੇ ਚੀਜ਼ਾਂ। ਤੇ ਜਿਵੇਂ ਕਿਟਲੀਆਂ ਡੋਲੂ ਵਗੈਰਾ ਹੈਗੇ ਨੇ ਜਿਹੜੇ ਆਪਣੇ ਡੇਲੀ 'ਚ ਨਹੀਂ ਯੂਜ਼ ਹੁੰਦੇ, ਉਹ ਆਪਾਂ ਸਾਂਭੇ ਹੋਏ ਹੈਗੇ। ਬਾਕੀ ਕੁਛ ਕੁ ਆਪਾਂ ਉਧਰ ਬਾਹਰ ਰੱਖੇ ਹੋਏ ਨੇ। ਇਹ ਹੈਗਾ ਜੀ ਆਪਣੇ ਮਾਈਕ੍ਰੋਵੇਵ ਸਟੈਂਡ, ਤੇ ਵੈਸੇ ਆਪਾਂ ਨੇ ਮਾਈਕ੍ਰੋਵੇਵ ਆ ਜਿਹੜਾ ਆਪਣੇ ਨਹੀਂ ਹੈਗਾ ਘਰ, ਤੇ ਇਹਨੂੰ ਆਪਾਂ ਯੂਜ਼ ਕਰਦੇ ਆ ਵੀ ਇਸ ਵਾਸਤੇ ਹਨਾ ਵੀ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਰੱਖੀਆਂ ਨੇ। ਉੱਪਰ ਆਪਾਂ ਦੋ ਬਾਕਸ ਰੱਖੇ ਹੋਏ ਨੇ, ਇਹਦੇ ਵਿੱਚ ਆਪਾਂ ਪੌਣੇ ਵਗੈਰਾ ਰੱਖਦੇ ਆਂਗੇ। ਸਾਰੇ ਪੌਣੇ ਹੋ ਗਏ, ਜਾਂ ਆਪਾਂ ਜਿਵੇਂ ਹੱਥ ਪੂੰਝਣ ਵਾਸਤੇ ਉਹ ਹੁੰਦੇ ਆ ਟਾਵਲ ਜਿਹੇ ਛੋਟੇ, ਉਹ ਇਹਦੇ ਵਿੱਚ ਮੇਰੇ ਰੱਖੇ ਆ। ਤੇ ਇਹਦੇ ਵਿੱਚ ਮੇਰਾ ਛੋਟਾ ਮੋਟਾ ਸਮਾਨ ਆ, ਜਿਵੇਂ ਆਪਣੇ ਮਿਕਸੀ ਦਾ ਜੱਗ ਹੋ ਗਿਆ ਹਨਾ, ਨਿੱਕੀਆਂ ਮੋਟੀਆਂ ਚੀਜ਼ਾਂ ਮਤਲਬ ਇਹਦੇ ਵਿੱਚ ਪਾਈਆਂ ਹੋਈਆਂ ਨੇ ਜਿਹੜੀਆਂ ਆਪਣੇ ਯੂਜ਼ ਹੁੰਦੀਆਂ ਨੇ ਰਸੋਈ ਦੇ ਵਿੱਚ, ਕਿਉਂਕਿ ਕਿਚਨ ਭਰਾਈ ਨਾ ਹੋਣ ਕਰਕੇ ਹਨਾ ਸਮਾਨ ਫਿਰ ਐਵੇਂ ਖਿਲਰਿਆ ਵੀ ਨਹੀਂ ਵਧੀਆ ਲੱਗਦਾ। ਇੱਕ ਰੱਖਿਆ ਹੋਇਆ ਜੀ ਆਪਾਂ ਇੱਥੇ ਬਲੈਂਡਰ, ਤੇ ਜਿਹੜੇ ਆਪਣੀ ਮਿਕਸੀ ਆ ਉਹ ਆਪਣੇ ਬਾਕਸ 'ਚ ਪਾ ਕੇ ਅੰਦਰ ਰੱਖੀ ਹੋਈ ਹੈ। ਇਹ ਆਪਾਂ ਯੂਜ਼ ਕਰ ਲੈਨੇ। ਇਹਦਾ ਇੱਕ ਕੱਪ ਉੱਪਰ ਆਪਾਂ ਇਹਦੇ ਵਿੱਚ ਡੱਬੇ 'ਚ ਪਾਇਆ ਹੋਇਆ, ਇੱਕ ਇਹ ਛੋਟਾ ਇਹਦੇ ਉੱਪਰ ਰੱਖਿਆ। ਤੇ ਇਹ ਹੈਗਾ ਜੀ ਆਪਣਾ ਛੋਟਾ ਜਿਹਾ ਜੂਸਰ। ਤੇ ਵੈਸੇ ਆਪਣੇ ਵੱਡੇ ਵੀ ਦੂਜਾ ਜੂਸਰ ਵੀ ਹੈਗਾ, ਉਹਨੂੰ ਆਪਾਂ ਕਦੇ ਯੂਜ਼ ਹੀ ਨਹੀਂ ਕੀਤਾ, ਉਹਨੂੰ ਅਨਬਾਕਸ ਵੀ ਨਹੀਂ ਕੀਤਾ ਕਦੇ। ਮੰਨ ਲਓ ਇਹਨੂੰ ਅਸੀਂ ਜ਼ਿਆਦਾ ਯੂਜ਼ ਕਰਦੇ ਹਾਂ, ਕਦੇ ਯੂਜ਼ ਕੀਤਾ ਤੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਹ ਹੈਗਾ ਜੀ ਐਗ ਬੋਇਲਰ, ਤੇ ਇਹ ਤੁਹਾਨੂੰ ਮੈਂ ਆਪਾਂ ਦਿਖਾਇਆ ਵੀਡੀਓ ਦੇ ਵਿੱਚ ਪਹਿਲਾਂ ਹਨਾ, ਚੌਪਰ ਹੋ ਗਿਆ, ਤੇ ਇੱਧਰ ਪਿੱਛੇ ਗ੍ਰਾਈਂਡਰ ਹੋ ਗਿਆ, ਇਹ ਹੋ ਗਿਆ ਆਪਣਾ ਚੌਪਿੰਗ ਬੋਰਡ। ਇੱਥੇ ਮੇਰੇ ਫਰੂਟ ਵਾਲੀਆਂ ਇਹ ਦੋ ਟੋਕਰੀਆਂ ਰੱਖੀਆਂ ਨੇ, ਤੇ ਹੁਣ ਫਰੂਟ ਖਤਮ ਹੋਏ ਪਏ ਸੀ, ਮੈਂ ਇਸ ਕਰਕੇ ਇੱਧਰ ਇਕੱਠੀਆਂ ਕਰਕੇ ਰੱਖ ਦਿੱਤੀਆਂ ਨੇ। ਤੇ ਇੱਥੇ ਆਪਣਾ ਜੀ ਫਰਿੱਜ ਲੱਗਿਆ ਹੋਇਆ, ਤੇ ਇਹ ਵੀ ਆਪਾਂ ਸਪੇਸ ਬਣਾਈ ਸੀ ਫਰਿੱਜ ਵਾਸਤੇ। ਤੇ ਮੰਨ ਲਓ ਇਹ ਜਿਹੜੀ ਸੈਲਫ ਸੀ ਆਪਣੀ ਸਾਰੀ ਇੱਥੇ ਤੱਕ ਹੈਗੀ ਸੀ, ਪਿੱਛੇ ਤੱਕ, ਇੱਥੋਂ ਆਪਾਂ ਥੋੜਾ ਜਿਹਾ ਮਤਲਬ ਕਟਿੰਗ ਕਰਤੀ ਹੈ ਸੈਲਫ ਦੀ, ਤੇ ਇੱਥੇ ਆਪਾਂ ਫਰਿੱਜ ਦੀ ਜਗ੍ਹਾ ਬਣਾ ਲਈ ਹੈ। ਤੇ ਉੱਪਰ ਰੱਖਿਆ ਹੋਇਆ ਜੀ ਆਪਾਂ ਨੇ ਫਰਿੱਜ ਦੇ ਉੱਤੇ ਸੈਂਡਵਿਚ ਮੇਕਰ। ਤੇ ਜੇ ਆਪਣਾ ਸ਼ਾਇਦ ਮੈਨੂੰ ਲੱਗਦਾ ਵੀ ਆਪਣਾ ਫਰਿੱਜ ਆ ਜਿਹੜਾ ਸਾਈਡ ਤੇ ਹੁੰਦਾ ਹਨਾ, ਇੱਧਰ ਕਿਸੇ ਪਾਸੇ ਹੁੰਦਾ, ਸ਼ਾਇਦ ਇਹਦੇ ਉੱਪਰ ਆਪਾਂ ਜ਼ਿਆਦਾ ਕੁਝ ਰੱਖਦੇ, ਕਿਉਂਕਿ ਹਰ ਇੱਕ ਦੇ ਘਰੇ ਆਪਾਂ ਫਰਿੱਜ ਦੇ ਉੱਤੇ ਜ਼ਿਆਦਾ ਚੀਜ਼ਾਂ ਰੱਖਦੇ ਆ। ਤੇ ਇਹ ਇੱਥੇ ਆਪਣਾ ਨੀਚੇ ਇਹਦੇ ਸੈਲਫ ਦੇ ਹੋਣ ਕਰਕੇ ਆਪਾਂ ਇਹਦੇ ਉੱਪਰ ਕੁਝ ਨਹੀਂ ਰੱਖਦੇ। ਬਾਕੀ ਮੈਨੂੰ ਭਰਿਆ ਜਿਹਾ ਨਾ ਵੀ ਜ਼ਿਆਦਾ ਵਧੀਆ ਵੀ ਨਹੀਂ ਲੱਗਦਾ ਹੈਗਾ ਵੀ ਖਿਲਰਿਆ ਜਿਹਾ ਹੋਵੇ ਸਮਾਨ।
ਤੇ ਇੱਧਰ ਹੈਗੀ ਹੈ ਜੀ ਆਪਣੀ ਇਹ ਅਲਮਾਰੀ ਬਣੀ ਹੋਈ ਆ, ਤੇ ਜੋ ਕਿ ਇਹਦੇ ਵਿੱਚ ਆਪਾਂ ਬਰਤਨ ਵਗੈਰਾ ਹਨਾ ਐਡਜਸਟ ਕੀਤੇ ਹੋਏ ਆ। ਤੇ ਇਹਦੀ ਜੇ ਤੁਸੀਂ ਚਾਹੁੰਦੇ ਹੋ ਆਪਾਂ ਵੀ ਫੁੱਲ ਵੀਡੀਓ ਵੀ ਬਣਾ ਕੇ ਦਿਖਾ ਦਾਂਗੇ ਵੀ ਆਪਾਂ ਕਿਸ ਤਰ੍ਹਾਂ ਇਹਦੇ ਵਿੱਚ ਸਮਾਨ ਰੱਖਿਆ ਹੋਇਆ, ਵੀ ਕਿਹੜੀ ਕਿਹੜੀਆਂ ਚੀਜ਼ਾਂ ਰੱਖੀਆਂ ਨੇ। ਤੇ ਇਹਦੇ ਵਿੱਚ ਆਪਾਂ ਵੀ ਕੱਚ ਦੇ ਜਿਵੇਂ ਹੋ ਗਏ, ਚੀਨੀ ਦੇ ਹੋ ਗਏ, ਬਰਤਨ ਇੱਥੇ ਰੱਖਦੇ ਆ ਤੇ ਪਿੱਤਲ ਵਗੈਰਾ ਦੇ ਰੱਖ ਦਿੰਨੇ ਆ। ਤੇ ਕੁਛ ਆਪਣੇ ਬਰਾਂਡੇ ਦੇ ਵਿੱਚ ਅਲਮਾਰੀ ਆ ਹਨਾ, ਕੁਛ ਆਪਾਂ ਜਿਹੜੇ ਉਹ ਹੁੰਦੇ ਨੇ ਆਪਣੇ ਜਿਵੇਂ ਡਿਨਰ ਸੈੱਟ ਵਗੈਰਾ ਹਨਾ, ਉਹਦੇ ਵਿੱਚ ਰੱਖੇ ਹੋਏ ਨੇ। ਤੇ ਇੰਨਾ ਕੁ ਜੀ ਆਪਾਂ ਆਰਗੇਨਾਈਜ਼ ਕਰਕੇ ਰੱਖਦੇ ਆ ਮਤਲਬ ਕਿਚਨ ਨੂੰ। ਤੇ ਵੈਸੇ ਆਪਣੀ ਸਿੰਪਲ ਜਿਹੀ ਕਿਚਨ ਆ, ਦੇਖੋ ਕੋਈ ਇਹਦੇ ਵਿੱਚ ਕੋਈ ਲੱਕੜ ਦਾ ਮਤਲਬ ਫਰਨੀਚਰ ਦਾ ਕੰਮ ਨਹੀਂ ਕੀਤਾ ਹੋਇਆ। ਲਓ ਜੀ, ਹੁਣ ਆਪਾਂ ਆ ਗਏ ਆ ਨੀਚੇ। ਨੀਚੇ ਜੀ ਇੱਧਰ ਆਪਾਂ ਬਸ ਪਰਾਂਤ ਰੱਖਦੇ ਆ ਖਾਲੀ, ਤੇ ਵੱਧੋ ਵੱਧ ਇੱਕ ਸੌਸ ਦੀ ਬੋਤਲ ਰੱਖੀ ਆ, ਤੇ ਇੱਥੇ ਆਪਾਂ ਕੁਝ ਨਹੀਂ ਰੱਖਦੇ ਹੈਗੇ। ਤੇ ਇੱਧਰ ਆਪਾਂ ਰੱਖੇ ਹੋਈ ਹੈ ਜੀ, ਇਹਦੇ ਵਿੱਚ ਆਪਣੀ ਖੰਡ ਵਾਲੀ ਢੋਲੀ ਆ ਹਨਾ, ਖੰਡ ਪਾ ਦੇਣੀ ਹੁੰਦੀ ਆਪਾਂ ਇਹਦੇ ਵਿੱਚ। ਤੇ ਇਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਿਆ ਆਪਾਂ ਨੇ ਦਾਲਾਂ ਵਗੈਰਾ ਜਿਹੜਾ ਉਹ ਆਪਣਾ ਸੌਦੇ ਵਾਲਾ ਐਕਸਟਰਾ ਸਮਾਨ ਬਚ ਜਾਂਦਾ, ਡੱਬਿਆਂ ਦੇ ਵਿੱਚ ਨਹੀਂ ਪੈਂਦਾ, ਉਹ ਆਪਾਂ ਇਹ ਵਾਲੀ ਢੋਲੀ 'ਚ ਰੱਖਦੇ ਹਾਂ। ਤੇ ਉਧਰ ਆਪਾਂ ਬੱਚਿਆਂ ਦੇ ਕੋਈ ਬਿਸਕਟ ਵਗੈਰਾ ਹੋ ਗਏ, ਭੁਜੀਆ ਹਨਾ, ਉਸ ਤਰ੍ਹਾਂ ਮਤਲਬ ਉਹ ਚੀਜ਼ ਆਪਾਂ ਉਹਦੇ ਵਿੱਚ ਪਾ ਕੇ ਰੱਖਦੇ ਆ ਬੱਚਿਆਂ ਦਾ ਖਾਣ ਪੀਣ ਵਾਲਾ। ਤੇ ਇੱਧਰ ਆਪਾਂ ਸਾਈਡ ਤੇ ਰੱਖ ਦਿੰਨੇ ਆ ਮਧਾਣੀ। ਤੇ ਆਹ ਆਪਣੇ ਸਾਰੇ ਬਾਕਸ ਜੀ ਜਿਹੜੇ ਵਿਹਲੇ ਨੇ, ਤੇ ਜੋ ਕਿ ਮੈਨੂੰ ਬਹੁਤ ਵਧੀਆ ਲੱਗਦੇ ਨੇ ਥੋੜੇ ਜਿਹੇ ਇਸ ਤਰ੍ਹਾਂ ਹਨਾ, ਖਾਲੀ ਖਾਲੀ ਜਿਹੇ, ਜ਼ਿਆਦਾ ਭਰਿਆ ਜਾਂ ਮੈਨੂੰ ਨਹੀਂ ਚੰਗਾ ਲੱਗਦਾ। ਤੇ ਲਓ ਜੀ, ਆਪਾਂ ਭੈਣਾਂ ਦੀ ਫਰਮਾਇਸ਼ ਤੇ ਆਪਣਾ ਕਿਚਨ ਦਾ ਟੂਰ ਜਿਹੜਾ ਕਰਵਾ ਦਿੱਤਾ। ਸਿੰਪਲ ਜਿਹੀ ਆਪਣੀਆਂ ਕਿਚਨਾਂ ਨੇ। ਤੇ ਜਰੂਰ ਤੁਸੀਂ ਦੱਸਿਓ ਹਨਾ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਦੇ ਆਪਣੀ ਕਿਚਨ ਲੱਗਦੀ ਹੈ ਤੁਹਾਨੂੰ। ਤੇ ਜੇ ਆਪਣੇ ਸਟੀਲ ਦੇ ਭਾਂਡੇ ਨੇ ਜਿਹੜੇ ਹਨਾ, ਕਿਟਲੀਆਂ ਵਗੈਰਾ, ਡੋਲੂ, ਜਿਵੇਂ ਆਪਣੇ ਪਤਾ ਹੁੰਦਾ ਪਿੰਡਾਂ ਦੇ ਵਿੱਚ ਆਪਣੇ ਭਾਂਡੇ ਤਾਂ ਦੇਖੋ ਕੋਈ ਉਹ ਨਹੀਂ ਹੁੰਦਾ ਹਨਾ ਵੀ ਉਹਨਾਂ ਦੀ ਕੋਈ ਗਿਣਤੀ ਨਹੀਂ ਹੁੰਦੀ, ਡੋਲੂ ਕਿਟਲੀਆਂ ਆਪਣੇ ਵਾਧੂ ਹੁੰਦੀਆਂ ਨੇ ਹਨਾ ਪਿੰਡਾਂ ਦੇ ਵਿੱਚ। ਤੇ ਜੇ ਉਹਨਾਂ ਦਾ ਵੀ ਤੁਸੀਂ ਟੂਰ ਚਾਹੁੰਦੇ ਹੋ, ਉਹ ਆਪਣੇ ਇੱਕ ਐਕਸਟਰਾ ਜਿਹੜੀ ਅਲਮਾਰੀ ਆ ਹਨਾ, ਉਹ ਆਪਣੇ ਸਟੀਲ ਦੇ ਭਾਂਡਿਆਂ ਵਾਸਤੇ ਰੱਖੀ ਹੋਈ ਆ। ਡੋਲੂ ਕਿਟਲੀਆਂ, ਜਿਵੇਂ ਆਪਣੇ ਸਾਗ ਚੀਰਨ ਵਾਲੀਆਂ ਮਸ਼ੀਨਾਂ ਵਗੈਰਾ, ਉਹ ਸਾਰੀਆਂ ਮੇਰੇ ਉਹਦੇ ਵਿੱਚ ਰੱਖੀਆਂ ਹੋਈਆਂ ਨੇ। ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਉਹ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜਾ ਆਪਣੇ ਅੰਦਰ ਇੱਕ ਅਲਮਾਰੀ ਆ, ਉਹਦੇ ਵਿੱਚ ਆਪਣੇ ਡਿਨਰ ਸੈੱਟ ਵਗੈਰਾ ਤੁਹਾਨੂੰ ਦੱਸਿਆ ਹਨਾ ਰੱਖੇ ਹੋਏ ਆ। ਤੇ ਜ਼ਰੂਰ ਕਮੈਂਟ ਕਰਿਓ ਵੀ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਇਹ ਵੀਡੀਓ ਵੀ ਤੁਸੀਂ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਆਪਣੀ ਵੀਡੀਓ ਜਿਹੜੀ ਵਧੀਆ ਲੱਗੀ ਹੋਈ ਤਾਂ ਵੀ ਜ਼ਰੂਰ ਕਮੈਂਟ ਕਰਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਹਾਈਪ ਦੀ ਆਪਸ਼ਨ ਆਉਂਦੀ ਆ, ਉਹ ਵੀ ਦਬਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।